ਕਿ ਜੋ ਸਤਿਗੁਰੂ ਦੀ ਰੱਬੀ ਬਾਣੀ ਹੈ, ਉਹ ਜੀਵਨ ਨੂੰ ਆਤਮਿਕ ਆਨੰਦ ਦੇਣ ਵਾਲੀ ਹੈ, ਆਤਮਿਕ ਟਿਕਾਊ ਦੇਣ ਵਾਲੀ ਹੈ। ਜਿਸ ਨੇ ਵੀ ਆਤਮਿਕ ਜੀਵਨ ਦੇਣ ਵਾਲੀ, ਸੁੱਖ ਦੇਣ ਵਾਲੀ ਰੱਬੀ ਬਾਣੀ ਦੇ ਨਾਲ ਸਾਂਝ ਪਾਈ, ਉਸ ਦਾ ਅੰਤਰ ਆਤਮਾ ਸਦਾ ਵਾਸਤੇ ਟਿਕ ਗਿਆ। ਮੰਨ ਲਓ ਕਰੋੜਾਂ ਦੁੱਖ, ਕਰੋੜਾਂ ਰੋਗ ਉਹਨਾਂ ਦੇ ਨਾਸ਼ ਹੋ ਗਏ, ਜਿਨ੍ਹਾਂ ਨੇ ਪਰਮੇਸ਼ਰ ਦੀ ਸਿਫਤ ਸਲਾਹ ਦੀ ਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾਇਆ। ਜਿਉਂ-ਜਿਉਂ ਪਰਮੇਸ਼ਰ ਦੇ ਨਾਮ ਦਾ ਆਰਾਧਨ ਕੀਤਾ, ਤਿਉਂ-ਤਿਉਂ ਅੰਦਰ ਆਤਮਿਕ ਟਿਕਾਅ ਬਣਦਾ ਗਿਆ। ਜਿਸ ਤਰ੍ਹਾਂ ਸਾਹਿਬ ਜੀ ਪਾਵਨ ਬਾਣੀ ਵਿੱਚ ਬਖਸ਼ਿਸ਼ ਕਰਦੇ ਨੇ, ਨਾਨਕ ਭਗਤਾਂ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਜਿਉਂ-ਜਿਉਂ ਪਰਮੇਸ਼ਰ ਦਾ ਨਾਮ ਜਪਿਆ, ਰੱਬ ਦੇ ਪਿਆਰਿਆਂ ਦੇ ਅੰਦਰ ਨਾਮ ਜਪਣ ਦੀ ਬਦੌਲਤ, ਨਾਮ ਦਾ ਆਰਾਧਨ ਕਰਨ ਦੇ ਕਰਕੇ ਸਾਹਿਬ ਜੀ ਕਹਿੰਦੇ ਵਿਗਾਸ ਆ ਕੇ ਟਿਕ ਗਿਆ। ਆਤਮਿਕ ਖੇੜਾ ਜਿਹਨੂੰ ਕਹਿ ਦਿੰਦੇ ਐ, ਆਤਮਿਕ ਰਸ, ਆਤਮਿਕ ਟਿਕਾਊ ਬਣ ਗਿਆ। ਤੇ ਜਦੋਂ ਹੀ ਆਤਮਿਕ ਟਿਕਾਊ ਬਣਿਆ, ਆਤਮਿਕ ਰਸ ਬਣਿਆ, ਨਾਨਕ ਭਗਤਾਂ ਸਦਾ ਵਿਗਾਸ, ਬਾਣੀ ਪੜ੍ਹੀ, ਸਿਮਰਨ ਕੀਤਾ, ਗੁਰਮਤਿ ਅਨੁਸਾਰੀ ਜੀਵਨ ਬਣਾਇਆ। ਤੇ ਜਦੋਂ ਹੀ ਗੁਰਮਤਿ ਅਨੁਸਾਰੀ ਜੀਵਨ ਬਣਿਆ, ਸਾਹਿਬ ਕਹਿੰਦੇ ਸੁਣਿਐ ਦੂਖ ਪਾਪ ਕਾ ਨਾਸ। ਪਰਮੇਸ਼ਰ ਦੀ ਸਿਫਤ ਸਲਾਹ ਸੁਣਨ ਦੇ ਨਾਲ, ਪਰਮੇਸ਼ਰ ਦੀ ਸਿਫਤ ਸਲਾਹ ਕਰਨ ਦੇ ਨਾਲ ਦੁੱਖਾਂ ਦਾ ਨਾਸ਼ ਹੋ ਗਿਆ। ਤੇ ਸਾਹਿਬ ਜੀ ਪਾਵਨ ਬਾਣੀ ਵਿੱਚ ਵੀ ਬੜੇ ਪਿਆਰੇ ਬਚਨ ਕਰਦੇ ਨੇ, ਜਿਸ ਮਨੁੱਖ ਦੀ ਜ਼ਿੰਦਗੀ ਵਿੱਚ ਪਰਮੇਸ਼ਰ ਆਪਣੀ ਮਿਹਰ ਵਰਤਾ ਦੇਵੇ, ਆਪਣੀ ਕਿਰਪਾ ਕਰ ਦੇਵੇ, ਤੇ ਸਾਹਿਬ ਜੀ ਪਾਵਨ ਬਾਣੀ ਵਿੱਚ ਕਹਿੰਦੇ ਆ, ਉਹਦੇ ਜੀਵਨ ਵਿੱਚੋਂ ਬੁਰਾਈਆਂ, ਔਗਣ, ਦੁੱਖ ਨਾਸ਼ ਹੋ ਜਾਂਦੇ ਨੇ।
ਦੁੱਖ ਚਾਹ ਕੇ ਵੀ ਉਹਦਾ ਕੁਝ ਵਿਗਾੜ ਨਹੀਂ ਸਕਦੇ, ਉਹਦਾ ਬਾਲ ਨਹੀਂ ਵਿੰਗਾ ਕਰ ਸਕਦੇ। ਸਾਹਿਬਾਂ ਦੀ ਪਾਵਨ ਬਾਣੀ ਦੇ ਵਚਨ ਨੇ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਜਿਸ ਮਨੁੱਖ ਨੂੰ ਪਰਮੇਸ਼ਰ ਨੇ ਆਪਣਾ ਨਾਮ ਬਖਸ਼ ਦਿੱਤਾ, ਸਿਮਰਨ ਬਖਸ਼ ਦਿੱਤਾ, ਸਾਹਿਬ ਕਹਿੰਦੇ ਉਹਦੇ ਜੀਵਨ ਵਿੱਚੋਂ ਸਹਿਜੇ ਹੀ ਦੁੱਖ ਖਤਮ ਹੋ ਜਾਂਦੇ ਐ। ਬੇਸ਼ੱਕ ਪ੍ਰੋਬਲਮਾਂ ਬੇਅੰਤ ਆਉਂਦੀਆਂ ਨੇ, ਪਰ ਉਹ ਕੁਝ ਵਿਗਾੜ ਨਹੀਂ ਸਕਦੀਆਂ, ਦੁੱਖ ਹਾਵੀ ਨਹੀਂ ਹੋ ਸਕਦੇ, ਔਗਣ ਭਾਰੂ ਨਹੀਂ ਹੋ ਸਕਦੇ, ਕਿਉਂਕਿ ਪਰਮੇਸ਼ਰ ਦੇ ਨਾਮ ਦੇ ਵਿੱਚ ਤਾਕਤ ਹੈ। ਸਾਹਿਬ ਕਹਿੰਦੇ ਅੰਮ੍ਰਿਤ ਤੇਰੀ ਬਾਣੀਆਂ, ਇਹ ਸਿਫਤ ਸਲਾਹ ਦੀ ਬਾਣੀ, ਮੰਨ ਲਓ ਆਤਮਿਕ ਜੀਵਨ ਦੇਣ ਵਾਲਾ ਇੱਕ ਜਲ ਹੈ। ਜਿਵੇਂ ਪਾਣੀ ਪੀਣ ਦੇ ਨਾਲ ਸਾਡੀ ਪਿਆਸ ਬੁਝ ਜਾਂਦੀ ਹੈ, ਸਾਨੂੰ ਸ਼ਾਂਤੀ ਮਹਿਸੂਸ ਹੁੰਦੀ ਹੈ, ਉਸੇ ਤਰ੍ਹਾਂ ਦੁਨੀਆ ਦੇ ਝੰਜਾਲਾਂ ਵਿੱਚ, ਦੁਨੀਆ ਦੇ ਧੰਦਿਆਂ ਵਿੱਚ ਭਟਕਿਆ ਹੋਇਆ ਮਨ ਜਦੋਂ ਨਾਮ ਰੂਪੀ ਜਲ ਪੀਂਦਾ ਹੈ, ਬੰਦਗੀ ਰੂਪੀ ਜਲ ਪੀਂਦਾ ਹੈ, ਗੁਰਬਾਣੀ ਗਿਆਨ ਰੂਪੀ ਜਲ ਪੀਂਦਾ ਹੈ, ਫਿਰ ਜੀਵਨ ਦੇ ਵਿੱਚੋਂ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ, ਔਗਣਾਂ ਦੀ ਤਪਸ਼ ਹੈ, ਪਾਤਸ਼ਾਹ ਕਹਿੰਦੇ ਉਹ ਮਿਟਣੀ ਸ਼ੁਰੂ ਹੋ ਜਾਂਦੀ ਹੈ। ਤੇ ਜਿਹਨੇ ਵੀ ਸਿਫਤ ਸਲਾਹ ਕੀਤੀ, ਉਹਦੇ ਹਿਰਦੇ ਦੇ ਵਿੱਚ ਗੁਰਬਾਣੀ ਵਸ ਗਈ। ਤੇ ਸਾਹਿਬ ਤੇ ਪਾਵਨ ਬਾਣੀ ਵਿੱਚ ਬਚਨ ਕਰਦੇ ਨੇ, ਤਪਤ ਕੜਾਹਾ ਬੁਝ ਗਿਆ, ਗੁਰ ਸੀਤਲ ਨਾਮ ਦਿਓਏ। ਮੇਰੇ ਗੁਰੂ ਨੇ ਕਿਰਪਾ ਕੀਤੀ, ਜਦੋਂ ਹੀ ਨਾਮ ਜਪਿਆ, ਨਾਮ ਦੀ ਕਿਰਪਾ ਦੇ ਸਦਕਾ ਅੰਦਰੋਂ ਜਿਹੜੀ ਤ੍ਰਿਸ਼ਨਾ ਦੀ ਅੱਗ ਸੀ, ਭਾਵ ਚੀਜ਼ ਕੋਲ ਵੀ ਨਹੀਂ ਸੀ, ਪਰ ਉਹਨਾਂ ਚੀਜ਼ਾਂ ਨੂੰ ਯਾਦ ਕਰਦਿਆਂ ਜੋ ਕੋਲ ਨਹੀਂ, ਜੋ ਪਦਾਰਥ ਕੋਲ ਨਹੀਂ, ਉਹਨਾਂ ਨੂੰ ਯਾਦ ਕਰ ਕਰਕੇ ਮਨ ਬਹੁਤ ਦੁਖੀ ਹੁੰਦਾ ਸੀ। ਪਰ ਜਦੋਂ ਦਾ ਪਰਮੇਸ਼ਰ ਦੀ ਸਿਫਤ ਕਰਨੀ ਸ਼ੁਰੂ ਕੀਤੀ, ਹੁਣ ਜਿਹੜਾ ਕੁਝ ਕੋਲ ਹੈ ਸਿਰਫ ਉਹਦਾ ਹੀ ਸ਼ੁਕਰਾਨਾ ਨਿਕਲਦਾ, ਜੋ ਕੋਲ ਨਹੀਂ ਉਹਦਾ ਕਦੇ ਦੁੱਖ ਨਹੀਂ ਹੋਇਆ। ਨਹੀਂ ਤੇ ਮਨੁੱਖ ਦੀ ਫਿਤਰਤ ਹੈ, ਗੁਰਬਾਣੀ ਨੂੰ ਭੁਲਾਉਣ ਕਰਕੇ, ਪਰਮਾਤਮਾ ਦੀ ਯਾਦ ਤੋਂ ਟੁੱਟਣ ਕਰਕੇ ਹਾਲਾਤ ਇਹ ਬਣ ਜਾਂਦੇ ਨੇ ਬੰਦੇ ਦੇ ਅੰਦਰ ਦੇ, ਕਿ ਜੋ ਕੋਲ ਹੁੰਦਾ ਹੈ ਉਹਦਾ ਧਿਆਨ ਨਹੀਂ ਰਹਿੰਦਾ, ਜੋ ਕੋਲ ਨਹੀਂ ਹੁੰਦਾ ਉਹਨੂੰ ਯਾਦ ਕਰਕੇ ਬੰਦਾ ਦੁਖੀ ਰਹਿੰਦਾ ਹੈ। ਜੇਕਰ ਅਸੀਂ ਜ਼ਿੰਦਗੀ ਦੇ ਵਿੱਚ ਸਦਾ ਸੁਖੀ ਹੋਣਾ ਚਾਹੁੰਦੇ ਆ, ਸਾਨੂੰ ਇੱਕ ਗੱਲ ਹਮੇਸ਼ਾ ਆਪਣੇ ਹਿਰਦੇ ਵਿੱਚ ਮੰਨਣੀ ਪਏਗੀ। ਜੇ ਅਸੀਂ ਚਾਹੁੰਦੇ ਆ ਵੀ ਅਸੀਂ ਜ਼ਿੰਦਗੀ ਵਿੱਚ ਹਰ ਸਮੇਂ ਖੁਸ਼ ਰਹੀਏ, ਚੜ੍ਹਦੀ ਕਲਾ ਵਿੱਚ ਰਹੀਏ, ਹਮੇਸ਼ਾ ਅਸੀਂ ਪਰਪੱਕ ਰਹੀਏ, ਤਾਂ ਫਿਰ ਗੁਰੂ ਪਿਆਰ ਵਾਲੀ ਸਾਧ ਸੰਗਤ ਸਾਨੂੰ ਇੱਕ ਕਰਮ ਕਰਨਾ ਪਏਗਾ, ਇੱਕ ਸੁਭਾਅ ਬਣਾਉਣਾ ਪਏਗਾ। ਹੁਣ ਸੁਭਾਅ ਸਾਡੇ ਮਨ ਨੇ ਬਣਾਉਣਾ ਤੇ ਬਣਨਾ ਗੁਰਬਾਣੀ ਸਦਕਾ ਹੈ। ਗੁਰਬਾਣੀ ਜਦੋਂ ਜੀਵਨ 'ਚ ਆਏਗੀ, ਗੁਰੂ ਸਾਹਿਬ ਦੇ ਬਚਨ ਆਉਣਗੇ, ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਗੁਰੂ ਦੇ ਬਚਨ ਜਦੋਂ ਜ਼ਿੰਦਗੀ 'ਚ ਆਉਣਗੇ ਤੇ ਫੇਰ ਹੀ ਤਪਸ਼ ਬੁਝਣੀ ਹੈ, ਫੇਰ ਹੀ ਭਟਕਣਾ ਮੁੱਕਣੀ ਹੈ। ਤੇ ਗੁਰੂ ਪਿਆਰ ਵਾਲੀ ਸਾਧ ਸੰਗਤ ਜਦੋਂ ਗੁਰਬਾਣੀ ਸਾਡੀ ਜ਼ਿੰਦਗੀ ਵਿੱਚ ਆਈ, ਫਿਰ ਜੋ ਕੁਝ ਸਾਡੇ ਕੋਲ ਹੈ ਅਸੀਂ ਉਹਦੇ ਵਿੱਚ ਬਹੁਤ ਖੁਸ਼ ਰਹਿਣ ਲੱਗ ਜਾਵਾਂਗੇ। ਕਦੇ ਸੋਚ ਕੇ ਵੇਖੋ, ਜੋ ਚੀਜ਼ਾਂ ਸਾਡੇ ਕੋਲ ਨੇ ਅਸੀਂ ਉਹਨਾਂ ਨੂੰ ਕਿੰਨਾ ਕੁ ਪਿਆਰ ਨਾਲ ਰੱਖਦੇ ਹਾਂ, ਜਾਂ ਅਸੀਂ ਉਹਨਾਂ ਵਿੱਚੋਂ ਕਿੰਨਾ ਕੁ ਸੁੱਖ ਹਾਸਲ ਕਰਦੇ ਹਾਂ। ਕੋਈ ਨਵੀਂ ਚੀਜ਼ ਖਰੀਦੀ, ਉਹਦਾ ਚਾਅ ਕਿੰਨਾ ਕੁ ਚਿਰ ਹੈ? 5 ਦਿਨ, 10 ਦਿਨ, 15 ਦਿਨ, ਹੱਦ ਮਹੀਨਾ। ਉਦੋਂ ਬਾਅਦ ਉਹ ਚੀਜ਼ ਪੁਰਾਣੀ ਹੋ ਜਾਂਦੀ ਹੈ ਤੇ ਬੰਦਾ ਸੋਚਦਾ ਹੁਣ ਹੋਰ ਹੋਵੇ। ਬੰਦੇ ਦੀਆਂ ਜਿਹੜੀਆਂ ਖਵਾਇਸ਼ਾਂ ਨੇ ਉਹ ਮੁੱਕਣ ਦਾ ਨਾਮ ਨਹੀਂ ਲੈ ਰਹੀਆਂ। ਬੰਦਾ ਮੁੱਕ ਜਾਂਦਾ ਪਰ ਬੰਦੇ ਦੀਆਂ ਖਵਾਇਸ਼ਾਂ ਨਹੀਂ ਮੁੱਕਦੀਆਂ। ਇੱਕ ਤੋਂ ਇੱਕ ਵੱਧ ਕੇ ਖਵਾਇਸ਼ਾਂ ਨੇ, ਇੱਕ ਤੋਂ ਇੱਕ ਵੱਧ ਕੇ ਖਿਆਲ ਆ ਰਹੇ ਨੇ, ਮੇਰੇ ਕੋਲੇ ਆ ਵੀ ਹੋਵੇ, ਆ ਵੀ ਹੋਵੇ। ਬੰਦਾ ਸੋਚਦਾ ਮੇਰੇ ਕੋਲੇ ਪੂਰੀ ਦੁਨੀਆ ਦੇ ਸੁੱਖ ਹੋਣ। ਦੇਖੋ, ਦੁਨੀਆ ਦੇ ਵਿੱਚ ਪਦਾਰਥ, ਦੁਨੀਆ ਦੇ ਜਿਹੜੇ ਸੁੱਖ ਨੇ, ਇਹਨਾਂ ਦੀ ਗਿਣਤੀ ਕੋਈ ਨਹੀਂ, ਕੋਈ ਗਿਣਤੀ ਨਹੀਂ ਕੀਤੀ ਜਾ ਸਕਦੀ, ਬੇਅੰਤ ਨੇ, ਇੱਕ ਤੋਂ ਇੱਕ ਵੱਧ ਕੇ ਨੇ, ਵਧੀਕ ਨੇ। ਤੇ ਗੁਰੂ ਪਿਆਰ ਵਾਲੀ ਸਾਧ ਸੰਗਤ ਸਮਝਣ ਯੋਗ ਗੱਲ ਇਹ ਹੈ ਵੀ ਦੁਨੀਆ ਦੀਆਂ ਸਾਰੀਆਂ ਚੀਜ਼ਾਂ ਤਾਂ ਸਾਨੂੰ ਇੱਕੇ ਦਿਨ ਮਿਲ ਵੀ ਨਹੀਂ ਸਕਦੀਆਂ। ਸੰਸਾਰ ਦੇ ਸਾਰੇ ਪਦਾਰਥ ਨੇ ਜਿਹੜੇ ਉਹ ਸਾਨੂੰ ਇੱਕੇ ਦਿਨ ਹਾਸਲ ਨਹੀਂ ਹੋ ਸਕਦੇ, ਪਰ ਉਹਨਾਂ ਪਦਾਰਥਾਂ ਨੂੰ ਪਾਉਣ ਦੇ ਚੱਕਰ ਵਿੱਚ, ਉਹਨਾਂ ਪਦਾਰਥਾਂ ਦੀ ਪ੍ਰਾਪਤੀ ਦੇ ਚੱਕਰ ਵਿੱਚ ਅੰਦਰੋਂ ਦਿਨ ਪ੍ਰਤੀ ਦਿਨ ਭਟਕਣਾ ਵਿੱਚ ਹੈ। ਅੰਦਰੋਂ ਜਿਹੜਾ ਮਨ ਹੈ ਉਹ ਕਹਿ ਰਿਹਾ ਕਾਲਖ ਦੇ ਵਿੱਚ ਹੈ, ਤਲਖੀ ਦੇ ਵਿੱਚ ਹੈ, ਮੇਰੇ ਕੋਲ ਹੋਣਾ ਚਾਹੀਦਾ। ਪਰ ਜੇ ਦੁਨਿਆਵੀ ਪਦਾਰਥ ਮਿਲਣ ਭਾਵੇਂ ਨਾ ਮਿਲਣ, ਪਰ ਜੇ ਇੱਕ ਚੀਜ਼ ਗੁਰੂ ਤੋਂ ਮੰਗ ਲਈ ਜਾਵੇ, ਬੰਦਾ ਰੱਜ ਜਾਏਗਾ ਜੀ।
ਤੇ ਜਦੋਂ ਅੰਦਰੋਂ ਰੱਜ ਗਿਆ, ਫਿਰ ਬਾਹਰੀ ਤੌਰ ਤੇ ਫਿਰ ਇਹ ਖੇਡ ਵੀ ਸਮਝ ਆ ਜਾਣੀ ਹੈ ਵੀ ਮਿਲਣਾ ਉਹ ਹੈ ਜੋ ਵਾਹਿਗੁਰੂ ਨੇ ਦੇਣਾ ਹੈ, ਪ੍ਰਾਪਤ ਉਹ ਹੋਣਾ ਹੈ ਜੋ ਪਰਮਾਤਮਾ ਨੇ ਦੇਣਾ ਹੈ। ਫਿਰ ਸਮਝ ਆ ਜਾਣੀ ਹੈ ਜ਼ਿੰਦਗੀ ਦੀ। ਤੇ ਜਦੋਂ ਗੁਰਬਾਣੀ ਪੜ੍ਹਦੇ ਆ, ਸਮਝ ਆ ਗਈ ਨਾ ਵੀ ਦੇਣਾ ਤੇ ਪ੍ਰਮਾਤਮਾ ਨੇ ਹੈ, ਕੀ ਦੇਣਾ ਹੈ, ਕੀ ਨਹੀਂ ਦੇਣਾ, ਇਹ ਵਾਹਿਗੁਰੂ ਦੇ ਹੱਥ ਹੈ। ਸਿਰਫ ਵਾਹਿਗੁਰੂ ਤੋਂ ਇੱਕ ਚੀਜ਼ ਮੰਗਣੀ ਹੈ। ਫਿਰ ਬਾਹਰੀ ਤੌਰ ਤੇ ਪਦਾਰਥ ਘੱਟ ਵੀ ਹੋਏ, ਸੁੱਖ ਸਹੂਲਤਾਂ ਘੱਟ ਵੀ ਹੋਈਆਂ, ਫਿਰ ਬੰਦਾ ਅੰਦਰੋਂ ਦੁਖੀ ਨਹੀਂ ਹੁੰਦਾ ਕਦੇ। ਸਾਡਾ ਮੇਨ ਮਕਸਦ ਹੈ ਜਿਹੜਾ ਸਤਿਗੁਰੂ ਦੀ ਬਾਣੀ ਪੜ੍ਹਦੇ ਆ, ਨਿਤਨੇਮ ਕਰਦੇ ਆ, ਅੰਦਰੋਂ ਸੁਖੀ ਹੋਣ ਦਾ। ਅੰਦਰੋਂ ਸੁਖੀ ਹੋ ਗਏ, ਅੰਦਰੋਂ ਚੜ੍ਹਦੀ ਕਲਾ ਚ ਹੋ ਗਏ, ਫਿਰ ਬਾਹਰੀ ਤੌਰ ਤੇ ਵੀ ਚੜ੍ਹਦੀ ਕਲਾ ਬਣੀ ਰਹੇਗੀ। ਹੁਣ ਨਾਮ ਇਸ ਕਰਕੇ ਮੰਗਣਾ ਹੈ, ਅੰਦਰੋਂ ਤ੍ਰਿਪਤ ਹੋ ਜਾਈਏ, ਅੰਦਰੋਂ ਰੱਜ ਜਾਈਏ। ਅੰਦਰੋਂ ਰੱਜਣ ਦਾ ਭਾਵ ਕੀ ਹੈ? ਆਨੰਦ ਸੁਣੋ ਵਡਭਾਗੀ ਹੋ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਹੁਣ ਅੰਦਰੋਂ, ਸਗਲ ਦਾ ਅਰਥ ਹੈ ਸਾਰੇ। ਹੁਣ ਅੰਦਰ ਜਿਹੜੀਆਂ ਟਿਕੀਆਂ ਪਈਆਂ ਸੀ ਗੱਲਾਂ ਵੀ ਆਹ ਵੀ ਕੋਲ ਹੋਵੇ, ਆਹ ਵੀ ਕੋਲ ਹੋਵੇ, ਸਾਰਾ ਕੁਝ ਜੋ ਬੰਦਾ ਚਾਹੁੰਦਾ ਸੀ, ਹੁਣ ਇੰਨਾ ਕੁ ਆਨੰਦ ਬਣ ਗਿਆ, ਇੰਨਾ ਕੁ ਟਿਕਾਅ ਬਣ ਗਿਆ, ਹੁਣ ਕਿਸੇ ਵੀ ਚੀਜ਼ ਦਾ ਅੰਦਰ ਖਿਆਲ ਨਹੀਂ ਆਉਂਦਾ ਵੀ ਕੋਈ ਹੋਵੇ। ਹਾਂਜੀ, ਮਾਲਕ ਨੇ ਦੇ ਦਿੱਤਾ ਤੇ ਪ੍ਰਾਪਤੀ ਹੋ ਗਈ ਤੇ ਉਹਦਾ ਸ਼ੁਕਰਾਨਾ ਹੀ ਹੈ, ਤੇ ਜੇ ਨਾ ਵੀ ਮਿਲਿਆ, ਹੁਣ ਗਿਲਾ ਨਹੀਂ ਹੁੰਦਾ ਵੀ ਰੱਬ ਨੇ ਮੈਨੂੰ ਆਹ ਚੀਜ਼ ਦਿੱਤੀ ਕਿਉਂ ਨਹੀਂ। ਮਨੁੱਖ ਗਿਲਿਆਂ ਦੇ ਨਾਲ ਭਰਿਆ ਹੋਇਆ ਹੈ। ਬੰਦਾ ਸੋਚਦਾ ਵੀ ਮੈਨੂੰ ਆਹ ਦੇਵੇ ਰੱਬ, ਸਾਰਾ ਦਿਨ ਬੰਦਾ ਰੱਬ ਤੋਂ ਮੰਗਦਾ ਪਿਆ, ਆ ਵੀ ਮਿਲੇ, ਆ ਵੀ ਮਿਲੇ, ਆਪ ਸਭ ਕੁਝ ਮੰਗਦਾ ਪਿਆ, ਪਰ ਬੰਦੇ ਨੇ ਕਦੇ ਉਹ ਚੀਜ਼ ਨਹੀਂ ਮੰਗੀ ਜਿਹਨੇ ਇਹਨੂੰ ਸਦਾ ਵਾਸਤੇ ਸੁੱਖ ਦੇਣਾ। ਜਿਹੜੀ ਚੀਜ਼ ਨੇ ਸਦੀਵੀ ਸੁੱਖ ਦੇਣਾ, ਘਰ ਪਰਿਵਾਰ ਦਾ ਭਲਾ ਕਰਨਾ, ਬੱਚਿਆਂ ਦਾ ਭਲਾ ਕਰਨਾ, ਕੁੱਲ ਨੂੰ ਸੁਧਾਰਨਾ, ਉਹ ਚੀਜ਼ ਤੇ ਕਦੇ ਮੰਗੀ ਨਹੀਂ। ਪੈਸਾ ਮੰਗੋ, ਮਹਾਰਾਜ ਨੂੰ ਕਹੋ ਮਹਾਰਾਜ ਕਿਸੇ ਪਾਸੋਂ ਬਰਕਤ ਪਾਓ, ਕਾਰੋਬਾਰ 'ਚ ਵਾਧਾ ਕਰੋ, ਠੀਕ, ਇਹ ਚੀਜ਼ਾਂ ਮੰਗਣੀਆਂ ਨੇ। ਪਰ ਗੁਰੂ ਪਿਆਰ ਬਲੀ ਸਾਧ ਸੰਗਤ, ਜਿੱਥੇ ਦੁਨਿਆਵੀ ਤੌਰ ਤੇ ਅਸੀਂ ਮੰਗਣੀਆਂ ਨੇ, ਉੱਥੇ ਪਾਤਸ਼ਾਹ ਨੂੰ ਇਹ ਗੱਲ ਕਹਿਣੀ ਹੈ, ਪਾਤਸ਼ਾਹ ਸਾਨੂੰ ਰੱਜ ਵੀ ਦਿਓ, ਸਾਨੂੰ ਜ਼ਿੰਦਗੀ 'ਚ ਰੱਜ ਆ ਜੇ ਕਿਸੇ ਪਾਸਿਓਂ। ਦੁਨਿਆਵੀ ਦੌਲਤ ਦੇ ਨਾਲ ਬਹੁਤ ਕੁਝ ਬਣ ਜਾਂਦਾ ਹੈ, ਪਰ ਦੁਨਿਆਵੀ ਦੌਲਤ ਨਾਲ ਕਦੇ ਨੀਤ ਨਹੀਂ ਭਰਦੀ, ਨੀਤ ਪਰਮਾਤਮਾ ਦੇ ਨਾਮ ਨਾਲ ਹੀ ਭਰਨੀ ਹੈ।
ਤੇ ਜਿਹਦੀ ਨੀਤ ਰੱਜ ਗਈ, ਉਹਦੇ 5 ਰੁਪਈਆਂ 'ਚ ਵੀ ਬਰਕਤ ਪੈ ਜਾਣੀ ਹੈ। ਤੇ ਜਿਹਦੀ ਨੀਤ ਭੁੱਖੀ ਹੈ, ਉਹਦੇ ਕੋਲੇ ਲੱਖ ਵੀ ਹੋਵੇ, ਉਹ ਫਿਰ ਵੀ ਮਰਦੇ ਦਾ ਮਰਦਾ ਹੀ ਆ। ਬਰਕਤ ਪੈਂਦੀ ਹੈ। ਨਾਮ ਜਪੋਗੇ, 5 ਰੁਪਈਆਂ ਵਿੱਚ ਵੀ ਬਰਕਤ ਪਏਗੀ। ਨਾਮ ਤੋਂ ਟੁੱਟ ਕੇ ਪੈਸਾ ਕਮਾਵਾਂਗੇ, ਲੱਖ ਰੁਪਈਏ 'ਚ ਵੀ ਕੋਈ ਬਰਕਤ ਨਹੀਂ ਹੋਣੀ, ਪਤਾ ਹੀ ਨਹੀਂ ਲੱਗਣਾ ਕਿੱਧਰ ਗਿਆ। ਬਰਕਤ ਆਵੇ। ਅਸੀਂ ਅਰਦਾਸ ਇਹ ਕਰਨੀ ਹੈ, ਪਾਤਸ਼ਾਹ ਜਿੱਥੇ ਦੁਨਿਆਵੀ ਚੀਜ਼ਾਂ ਦੀ ਇੱਛਾ ਹੈ, ਉੱਥੇ ਸਾਡੇ ਘਰ ਵਿੱਚ ਜਿੰਨੇ ਵੀ ਮੈਂਬਰ ਨੇ, ਦਾਤਿਆ ਤੇਰੇ ਚਰਨਾਂ ਵਿੱਚ ਇਹ ਅਰਦਾਸ ਹੈ, ਉਹ ਸਵੇਰੇ ਰੋਜ਼ਾਨਾ ਨਿਤਨੇਮ ਕਰਨ। ਇਹ ਮੰਗਿਆ ਕਦੇ ਗੁਰੂ ਤੋਂ ਮੰਗ? ਆਹ ਮੰਗ ਬੇਸ਼ੱਕ ਹੈ ਬਹੁਤ ਵੱਡੀ, ਪਰ ਜਿਹੜੀ ਇਹ ਮੰਗ ਹੈ ਨਾ, ਇਹ ਮੰਗ ਦੀ ਵੈਲਿਊ ਕੋਈ ਨਹੀਂ, ਕਦਰ ਕੋਈ ਨਹੀਂ। ਪੈਸੇ ਦੀ ਕਦਰ ਹੈ, ਪੈਸੇ ਨੂੰ ਬੰਦਾ ਬਹੁਤ ਸੰਭਾਲ ਕੇ ਰੱਖਦਾ। ਮਹਿੰਗੇ ਕੱਪੜੇ ਲਿਆਵੇ, ਉਹਨਾਂ ਨੂੰ ਬੰਦਾ ਬੜਾ ਸੰਭਾਲ ਕੇ ਰੱਖਦਾ। ਗੱਡੀ ਲਿਆਵੇ, ਬੰਦਾ ਬੜਾ ਸੰਭਾਲ ਕੇ ਰੱਖਦਾ। ਜਿਹੜੀਆਂ ਮਨੁੱਖ ਨੇ ਚੀਜ਼ਾਂ ਬਣਾਈਆਂ ਨੇ, ਉਹਨੂੰ ਬੜਾ ਸੰਭਾਲ ਕੇ ਰੱਖਦਾ ਹੈ। ਜਿਹੜੀ ਚੀਜ਼ ਪ੍ਰਮਾਤਮਾ ਨੇ ਤੈਨੂੰ ਦੇਣੀ ਹੈ ਤੇ ਉਹਦਾ ਤੇ ਕਦੇ ਧਿਆਨ ਹੀ ਨਹੀਂ ਧਰਿਆ। ਹਰ ਇੱਕ ਚੀਜ਼ ਨਾਲ ਪਿਆਰ ਹੈ, ਹੋਣਾ ਚਾਹੀਦਾ ਹੈ, ਪਰ ਜਿਸ ਪ੍ਰਮਾਤਮਾ ਨੇ ਤੈਨੂੰ ਬਣਾਇਆ ਹੈ, ਉਹਦੇ ਨਾਲ ਤਾਂ ਕਦੇ ਪਿਆਰ ਹੀ ਨਹੀਂ ਕੀਤਾ। ਪ੍ਰਮਾਤਮਾ ਦੇ ਬਣਾਏ ਹੋਏ ਜੀਵਾਂ ਨਾਲ ਤੇ ਕਦੇ ਦਇਆ ਦੇ ਘਰ 'ਚ ਦੇਖਿਆ ਹੀ ਨਹੀਂ। ਸੁੱਖ ਕਿੱਥੇ? ਜਿਸ ਦਿਨ ਅੰਦਰੋਂ ਰੱਜ ਗਏ ਨਾ, ਉਸ ਦਿਨ ਪ੍ਰਮਾਤਮਾ ਤੇ ਕੋਈ ਗਿਲਾ, ਕੋਈ ਸ਼ੰਕਾ ਰਹਿਣਾ ਹੀ ਨਹੀਂ। ਪ੍ਰਮਾਤਮਾ ਦਾ ਨਾਮ ਜਿਉਂ-ਜਿਉਂ ਜਪਿਆ, ਜਿਉਂ-ਜਿਉਂ ਖਾਧਾ, ਖਾਣਾ ਵੀ ਹੈ ਪ੍ਰਮਾਤਮਾ ਦਾ ਨਾਮ, ਜਿਵੇਂ ਭੋਜਨ ਛਕਦੇ ਆ। ਰੋਜ਼ ਅਰਦਾਸ ਹੀ ਹੋਵੇ, ਪਾਤਸ਼ਾਹ ਕਿਰਪਾ ਹੋ ਜਾਵੇ ਨਾ ਜੇ ਤੇਰੀ, ਬਹੁਤ ਕੁਛ ਹੈ ਸਾਡੇ ਘਰੇ। ਪਹਿਲੀ ਗੱਲ ਤੇ ਅੱਜ ਤੱਕ ਬਿਰਲਾ ਹੀ ਬੰਦਾ ਇਹ ਕਹਿੰਦਾ ਹੋਊ ਵੀ ਸਾਡੇ ਘਰੇ ਪਦਾਰਥ ਬਹੁਤ ਨੇ। ਬੰਦਾ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ ਇਹੀ ਗੱਲ ਕਹਿੰਦਾ ਸੁਣਿਆ ਜਾ ਸਕਦਾ, ਸਾਡੇ ਤਾਂ ਹੈ ਹੀ ਨਹੀਂ, ਆਹ ਚੀਜ਼ ਸਾਡੇ ਕੋਲ ਨਹੀਂ ਆ। ਹਰੇਕ ਗੱਲ ਵਿੱਚ ਬੰਦਾ ਹੈ ਨਹੀਂ ਸ਼ਬਦ, ਨਹੀਂ ਸ਼ਬਦ ਵਰਤਦਾ ਹੈ। ਕਦੇ ਨਹੀਂ ਕਿਹਾ ਵੀ ਮੈਂ ਰੱਜਿਆ ਹੋਇਆ ਪੂਰਾ, ਮੈਂ ਪੂਰਾ ਰੱਜ ਗਿਆ, ਕਦੇ ਨਹੀਂ ਕਹਿੰਦਾ। ਅਸਲ ਵਿੱਚ ਰੱਜਿਆ ਬੰਦਾ ਹੀ ਕਹਿ ਸਕਦਾ, ਜਿਹੜਾ ਅੰਦਰੋਂ ਸੱਚਮੁੱਚ ਰੱਜ ਗਿਆ, ਉਹ ਕਹੂਗਾ, ਪ੍ਰਮਾਤਮਾ ਮੇਰੇ ਕੋਲੇ ਹੁਣ ਪਦਾਰਥ ਬਹੁਤ ਹੈ, ਵਾਧੂ ਹੈ। ਵਾਧੂ ਸ਼ਬਦ ਕਦੇ ਕਿਸੇ ਨੇ ਵਰਤਿਆ ਜੀ? ਦਿਨ ਰਾਤ ਵੀ ਪ੍ਰਮਾਤਮਾ ਦੇਈ ਜਾਵੇ ਨਾ, ਦਿਨ ਰਾਤ ਵੀ ਦੇਈ ਜਾਵੇ, ਬੰਦੇ ਨੇ ਪ੍ਰਮਾਤਮਾ ਨੂੰ ਫਿਰ ਵੀ ਕਹਿਣਾ ਮੇਰੇ ਕੋਲੇ ਘੱਟ ਹੈ, ਰੱਜ ਤਾਂ ਹੈ ਨਹੀਂ ਇਹਨੂੰ। ਰੱਜ ਆਉਣਾ ਸੀ ਪ੍ਰਮਾਤਮਾ ਦੇ ਨਾਮ ਦੇ ਨਾਲ, ਤੇ ਉਹ ਕਦੇ ਜਪਿਆ ਕੋਈ ਨਹੀਂ, ਕਿਉਂਕਿ ਉਹਦੀ ਕਦਰ ਨਹੀਂ ਪਤਾ। ਨਾਮ ਤੇ ਤਦੇ ਜਪਦਾ ਜੇ ਨਾਮ ਦੀ ਕਦਰ ਹੁੰਦੀ। ਨਾਮ ਦੀ ਕਦਰ ਹੈ ਨਹੀਂ ਸੀ, ਤਾਂਹੀਓਂ ਜਪਿਆ ਨਹੀਂ। ਪੈਸੇ ਦੀ ਕਦਰ ਕਰਦਾ ਹੈ, ਤਾਂਹੀਓਂ 5 ਰੁਪਈਆਂ ਪਿੱਛੇ ਵੀ ਮਰਦਾ ਹੈ। ਪੈਸੇ ਦੀ ਕਿੰਨੀ ਕਦਰ ਕਰਦਾ, 5 ਰੁਪਈਏ ਵੀ ਨੁਕਸਾਨ ਨਹੀਂ ਝੱਲਦਾ, ਉਹ ਵੀ ਵਾਰ-ਵਾਰ ਯਾਦ ਆਉਂਦੇ ਰਹਿੰਦੇ ਐ। ਪਰ ਜਿਹੜੇ ਸਾਹ ਵਾਹਿਗੁਰੂ ਰੋਜ਼ ਦਿੰਦਾ ਹੈ, ਜਿਹੜੇ ਸਾਹ ਅੱਜ ਚਲੇ ਜਾਣਗੇ ਉਹ ਕੱਲ੍ਹ ਨੂੰ ਦੁਬਾਰੇ ਨਹੀਂ ਮਿਲਣਗੇ। ਇਹਨਾਂ ਦਾ ਕਦੇ ਅਫਸੋਸ ਹੀ ਮਨ ਵਿੱਚ ਨਹੀਂ ਹੋਇਆ, ਕਦੇ ਅਫਸੋਸ ਹੀ ਨਹੀਂ ਆਇਆ ਵੀ ਆਹ ਜਿਹੜੇ ਸਵਾਸ ਨੇ ਜਿਹੜੇ ਮੁੱਕਦੇ ਜਾ ਰਹੇ ਐ, ਲੰਘਦੇ ਜਾ ਰਹੇ ਨੇ, ਇਹਨਾਂ ਦਾ ਕਦੇ ਯਾਦ ਚੇਤੇ ਹੀ ਨਹੀਂ ਆਇਆ, ਕਦੇ ਧਿਆਨ ਹੀ ਨਹੀਂ ਫੁਰਿਆ ਵੀ ਹੈ ਮੇਰੇ ਸਾਹ ਵੀ ਮੁੱਕ ਚੱਲੇ ਨੇ, ਮੇਰੇ ਸਾਹ ਨੇ ਜਿਹੜੇ ਉਹ ਖਤਮ ਹੋ ਚੱਲੇ ਨੇ, ਕਦੇ ਨਹੀਂ ਧਿਆਨ ਆਇਆ। ਮਾਰਿਆ ਕਦੇ ਧਿਆਨ? ਖਾਣਾ ਪੀਣਾ ਇਹ ਸਭ ਕੁਝ ਜ਼ਿੰਦਗੀ 'ਚ ਚੱਲਦਾ ਪਿਆ, ਪਰ ਜਿਹੜਾ ਜੀਵਨ ਸੀ ਉਹ ਗਵਾ ਲਿਆ, ਜ਼ਿੰਦਗੀ ਸੀ ਉਹ ਗਵਾ ਲਈ। ਬਹੁਤ ਕੁਛ ਇਕੱਠਾ ਕੀਤਾ, ਹਰ ਬ੍ਰਾਂਡ ਪਹਿਨ ਕੇ ਵੇਖ ਲਿਆ, ਹਰ ਤਰ੍ਹਾਂ ਦੀ ਖੁਰਾਕ ਖਾ ਕੇ ਵੇਖ ਲਈ, ਹਰ ਜ਼ਿੰਦਗੀ ਦਾ ਰਸ ਮਾਣ ਕੇ ਵੇਖ ਲਿਆ, ਪਰ ਜਿਹੜਾ ਟਿਕਾ ਅੰਦਰ ਬਣਨਾ ਸੀ ਉਹ ਬਣਿਆ ਹੀ ਨਹੀਂ। ਮਨ ਫਿਰ ਵੀ ਭਟਕਦਾ ਰਿਹਾ। ਚਲੋ ਮੰਨਿਆ ਵੀ ਇੱਕ ਬੰਦੇ ਨੇ ਤਾਂ ਜ਼ਿੰਦਗੀ ਦੀ ਕੋਈ ਸਹੂਲਤ ਹੀ ਨਹੀਂ ਮਾਣੀ, ਪਰ ਇੱਕ ਬੰਦੇ ਨੇ ਤਾਂ ਜ਼ਿੰਦਗੀ ਦੀ ਸਾਰੀਆਂ ਸਹੂਲਤਾਂ ਮਾਣ ਕੇ ਵੀ ਦੁਖੀ ਆ। ਮੰਨ ਲਓ ਜਿਹਨੇ ਜ਼ਿੰਦਗੀ 'ਚ ਸਹੂਲਤ ਕੋਈ ਨਹੀਂ ਮਾਣੀ ਉਹ ਤੇ ਜ਼ਿੰਦਗੀ 'ਚ ਦੁਖੀ ਹੋਵੇ, ਪਰ ਜਿਹਨੇ ਆਪਦੀ ਜ਼ਿੰਦਗੀ ਦੀਆਂ ਸਾਰੀਆਂ ਸਹੂਲਤਾਂ ਮਾਣੀਆਂ ਨੇ, ਬੰਦਾ ਉਹ ਕਿਉਂ ਦੁਖੀ ਹੈ ਬਈ? ਉਹਨੂੰ ਕਿਹੜੀ ਚੀਜ਼ ਦੀ ਘਾਟ ਹੈ? ਇੱਕ ਬੰਦੇ ਦੀ ਜੇਬ ਵਿੱਚ ਹਰ ਸਮੇਂ ਅਗਰੀ ਦਾ ਪੈਸਾ ਰਹਿੰਦਾ, ਉਹ ਕਿਉਂ ਰੋ ਰਿਹਾ ਹੈ? ਨਵੇਂ ਨਵੇਂ ਕੱਪੜੇ ਰੋਜ਼ ਪਹਿਨਣ ਵਾਸਤੇ ਮਿਲਦੇ ਨੇ, ਉਹ ਕਿਉਂ ਦੁਖੀ ਹੈ? ਕਾਰਨ ਕੀ ਹੈ? ਇਹਦਾ ਮਤਲਬ ਆਤਮਾ ਦੁਖੀ ਹੈ। ਜਿਹੜੀ ਚੀਜ਼ ਬਿਮਾਰ ਹੈ ਉਹਦਾ ਇਲਾਜ ਨਹੀਂ ਕਰਵਾਇਆ। ਮਨ ਬਿਮਾਰ ਸੀ, ਉਹਦਾ ਇਲਾਜ ਨਹੀਂ ਕਰਵਾਇਆ, ਤਨ ਤੇ ਪੈਸੇ ਲਾਉਂਦਾ ਰਿਹਾ। ਮਨ ਤੇ ਪੈਸੇ ਲਾਉਣ ਦੀ ਲੋੜ ਨਹੀਂ, ਮਨ ਤਾਂ ਸਿਰਫ ਪਰਮਾਤਮਾ ਨੂੰ ਭੇਟਾ ਕਰਨਾ ਹੈ। ਮਨ ਪੈਸਿਆਂ ਨਾਲ ਸਬਰਦਾ ਹੁੰਦਾ, ਪੈਸੇ ਨਾਲ ਬੰਦਾ ਸਰੀਰ ਦੇ, ਦੁਨੀਆ ਦੇ ਸਾਰੇ ਕਾਰਜ ਕਰ ਲੈਂਦਾ ਹੈ, ਪਰ ਪੈਸੇ ਨਾਲ ਮਨ ਨਹੀਂ ਸਵਰਦਾ। ਪੈਸੇ ਦੇ ਨਾਲ ਮਨ ਨਹੀਂ ਸਵਰਦਾ, ਮਨ ਬੈਠ ਕੇ ਸਵਰੂਗਾ, ਪਰਮਾਤਮਾ ਦਾ ਧਿਆਨ ਧਰੇ ਹੀ ਸਵਰੇਗਾ। ਤੇ ਸਾਹਿਬ ਜੀ ਕਹਿੰਦੇ ਮਨ ਤਨ ਨਿਰਮਲ, ਨਿਰਮਲ ਮਤ ਊਤਮ, ਊਤਮ ਬਾਣੀ ਹੋਈ। ਪਰ ਕੰਮ ਆ ਕਰਨਾ ਸੀ। ਸਾਹਿਬ ਕਹਿੰਦੇ ਮਨ ਤਨ ਨਿਰਮਲ, ਨਿਰਮਲ ਮਤ ਊਤਮ। ਗੱਲਾਂ ਦੋ ਕਹੀਆਂ ਮਹਾਰਾਜ ਨੇ। ਮਹਾਰਾਜ ਕਹਿੰਦੇ ਮਨ ਤੇ ਤਨ ਦੋਨੇ ਨਿਰਮਲ ਹੋ ਜਾਣਗੇ, ਪਾਪ ਰਹਿਤ ਹੋ ਜਾਣਗੇ, ਔਗਣ ਰਹਿਤ ਹੋ ਜਾਣਗੇ। ਮਨ ਤਨ ਨਿਰਮਲ, ਨਿਰਮਲ ਮਤ ਊਤਮ।
ਤਨ ਵੀ ਨਿਰਮਲ ਹੋ ਜਾਊਗਾ, ਤਨ ਵੀ ਚੜ੍ਹਦੀ ਕਲਾ 'ਚ ਰਹੂਗਾ। ਨਿਰਮਲ ਮਤ ਊਤਮ, ਜਿਹੜੀ ਮੱਤ ਹੈ ਅੰਦਰ, ਜਿੱਥੋਂ ਕੰਮ ਕਰਨ ਦੇ ਖਿਆਲ ਨਿਕਲਦੇ ਹੈ, ਜਿੱਥੋਂ ਬੰਦੇ ਦਾ ਸੁਭਾਅ ਪਤਾ ਲੱਗਦਾ ਹੈ, ਜਿੱਥੋਂ ਬੰਦੇ ਦੀ ਬੋਲਬਾਣੀ ਪਤਾ ਲੱਗਦੀ ਹੈ, ਨਿਰਮਲ ਮਤ ਊਤਮ। ਤੇ ਸਾਹਿਬ ਜੀ ਕਹਿੰਦੇ ਊਤਮ ਬਾਣੀ ਹੋਈ। ਊਤਮ ਬਾਣੀ ਦਾ ਅਰਥ ਕੀ ਹੈ? ਬੰਦੇ ਦੀ ਬੋਲੀ ਵੀ ਚੰਗੀ ਬਣ ਜਾਂਦੀ ਹੈ। ਹੁਣ ਤੇ ਪੈਸਾ ਤੇ ਬਹੁਤ ਹੈ, ਪਰ ਜ਼ਬਾਨ ਚੱਜ ਦੀ ਨਹੀਂ, ਇਹ ਨਹੀਂ ਪਤਾ ਕਿੱਥੇ ਕੀ ਬੋਲਦੇ, ਲਿਹਾਜ਼ ਹੀ ਨਹੀਂ ਕਰਦੀ, ਨਾ ਵੱਡੇ ਦਾ ਨਾ ਛੋਟੇ ਦਾ, ਨਾ ਉੱਚੇ ਦਾ ਨਾ ਨੀਵੇਂ ਦਾ, ਨਾ ਗਰੀਬ ਦਾ ਨਾ ਅਮੀਰ ਦਾ, ਕਿਸੇ ਦਾ ਲਿਹਾਜ਼ ਹੀ ਨਹੀਂ ਕੀਤਾ। ਇਹ ਨਹੀਂ ਪਤਾ ਕੀ ਪੁੱਠਾ ਸ਼ਬਦ ਕੱਢ ਮਾਰਿਆ। ਇਹਦਾ ਮਤਲਬ ਅੰਦਰ ਗੰਦਗੀ ਹੈ ਨਾ। ਤੇ ਜੇ ਅੰਦਰ ਉਜਲਾ ਹੁੰਦਾ ਤੇ ਫਿਰ ਬੋਲੀ ਸੀ ਜਿਹੜੀ ਉਹ ਸਹੀ ਨਿਕਲਣੀ ਸੀ। ਅੰਦਰ ਨਿਰਮਲ ਹੁੰਦਾ ਫਿਰ ਕਦੇ ਵੀ ਮਾੜੀ ਸ਼ਬਦਾਵਲੀ ਨਹੀਂ ਸੀ ਨਿਕਲਣੀ। ਕਦੇ ਸੋਚ ਕੇ ਵੇਖੋ, ਵਾਹਿਗੁਰੂ ਸ਼ਬਦ ਜਪਣ ਨਾਲ ਕਦੇ ਗੁੱਸਾ ਆਉਂਦਾ ਜੀ ਬੰਦੇ ਨੂੰ? ਆਪਾਂ ਵਾਹਿਗੁਰੂ ਵਾਹਿਗੁਰੂ ਜਪੀ ਜਾਈਏ, ਵਾਹਿਗੁਰੂ ਸ਼ਬਦ ਕਹਿਣ ਨਾਲ ਗੁੱਸਾ ਆਊਗਾ? ਨਹੀਂ ਆਉਣਾ। ਸਗੋਂ ਵਾਹਿਗੁਰੂ ਸ਼ਬਦ ਤੇ ਗੁੱਸੇ ਨੂੰ ਖਤਮ ਕਰ ਦਿੰਦਾ, ਗੁੱਸੇ ਨੂੰ ਖਾ ਜਾਂਦਾ। ਤੇ ਜੇ ਕੋਈ ਮੰਦਾ ਸ਼ਬਦ ਬੋਲੀਏ, ਬੋਲਣ ਦੇ ਨਾਲ ਤੇ ਸੁਣਨ ਵਾਲੇ ਨੂੰ ਦੁੱਖ ਲੱਗੂਗਾ? ਕਿਸੇ ਦੇ ਸਾਹਮਣੇ ਵਾਹਿਗੁਰੂ ਸ਼ਬਦ ਬੋਲੀ ਜਾਓ, ਦੁੱਖ ਲੱਗੂਗਾ? ਰਾਮ ਸ਼ਬਦ ਵਰਤੋ, ਕਿਸੇ ਨੂੰ ਕੋਈ ਪ੍ਰੋਬਲਮ ਹੋਊ? ਨਹੀਂ ਹੋਣੀ। ਪਰ ਜੇ ਉਸੇ ਜ਼ਬਾਨ ਦੇ ਨਾਲ ਮੰਦਾ ਸ਼ਬਦ ਬੋਲਾਂਗੇ, ਫਿਰ ਦੂਜੇ ਨੂੰ ਪ੍ਰੋਬਲਮ ਹੋਊਗੀ ਨਾ। ਬਸ ਇਹੀ ਪੱਖ ਤੇ ਫਿਰ ਬੋਲਣਾ ਕੀ ਹੈ ਜ਼ਬਾਨ ਤੋਂ। ਪਰ ਬੰਦਾ ਮੰਦੀ ਸ਼ਬਦਾਵਲੀ ਬੋਲੇ ਬਿਨਾਂ ਰਹਿ ਹੀ ਨਹੀਂ ਸਕਦਾ, ਕਿਉਂਕਿ ਮੱਤ ਦੇ ਵਿੱਚ ਕਾਲਖ ਲੱਗੀ ਹੋਈ ਹੈ, ਮੱਤ ਮੈਲੀ ਹੋਈ ਪਈ ਹੈ, ਮੱਤ ਪਾਪ ਨਾਲ ਭਰੀ ਪਈ ਹੈ। ਤੇ ਜਿਉਂ-ਜਿਉਂ ਗੁਰਬਾਣੀ ਪੜ੍ਹੀ, ਜਿਉਂ-ਜਿਉਂ ਗੁਰਬਾਣੀ ਸੁਣੀ, ਅੰਤਰ ਆਤਮਾ ਪਵਿੱਤਰ ਹੋ ਗਈ। ਤੇ ਸਾਹਿਬ ਕਹਿੰਦੇ ਏਕੋ ਪੁਰਖ ਏਕ ਪ੍ਰਭ ਜਾਤਾ, ਦੂਜਾ ਅਵਰ ਨਾ ਕੋਈ। ਇਹ ਗੱਲ ਵੀ ਫਿਰ ਸਮਝ ਪੈਣੀ ਹੈ ਜੀ। ਤਨ ਤੇ ਮਨ, ਮੱਤ, ਸ਼ੁਭ ਗੁਣ ਕਦੋਂ ਆਉਣੇ ਨੇ? ਜਦੋਂ ਪਤਾ ਲੱਗ ਗਿਆ ਇੱਕ ਪਰਮਾਤਮਾ ਮੇਰੇ ਅੰਦਰ ਹੈ। ਪਰਮਾਤਮਾ ਦੀ ਪਹਿਚਾਣ ਆਪਣੇ ਅੰਦਰੋਂ ਕਰਨੀ ਹੈ, ਪਰ ਬੰਦਾ ਰੱਬ ਤੋਂ ਬਾਹਰ ਭਾਲਦਾ ਫਿਰਦਾ। ਸੁੱਖ ਸਰੀਰ ਨੇ ਦੇਣਾ ਹੈ, ਤੇ ਜੇ ਸੁੱਖ ਦੇਣ ਵਾਲਾ ਅੰਦਰ ਬੈਠਾ ਹੋਊਗਾ ਸੁੱਖ ਫੇਰ ਮਾਣ ਸਕੇਗਾ। ਤੇ ਜੇ ਅੰਦਰ ਸੁੱਖ ਦੇਣ ਵਾਲੇ ਪਰਮਾਤਮਾ ਨਾਲ ਕਦੇ ਪਿਆਰ ਹੀ ਨਹੀਂ ਪਿਆ, ਤੇ ਫਿਰ ਸੋਚ ਕੇ ਵੇਖੋ ਜੀਵਨ ਵਿੱਚ ਸੁੱਖ ਕਿਹੜੇ ਪਾਸੋਂ ਆਉਣਗੇ ਜੀ। ਹਰ ਬੰਦੇ ਦੀ ਇੱਛਾ ਮੇਰੇ ਕੋਲੇ ਸੁੱਖ ਹੋਣ, ਪਰ ਗੁਰਬਾਣੀ ਪੜ੍ਹਨਾ ਕੋਈ ਨਹੀਂ ਚਾਹੁੰਦਾ। ਹਾਂ, ਓਦਾਂ ਬਣਿਆ ਬਣਾਇਆ ਮਿਲ ਜੇ, ਪੈਸੇ ਲਾ ਦੂਗਾ, ਕੋਈ ਚੱਕਰ ਨਹੀਂ।
ਧਰਮ ਖਰੀਦ ਸਕਦਾ ਹੈ, ਪਾਠ ਮੁੱਲ ਲੈ ਸਕਦਾ ਹੈ, ਬਸ ਪਾਠ ਕਰ ਦੋ ਸਾਡੇ ਵਾਸਤੇ, ਪੈਸੇ ਲੈ ਲਓ, ਕੋਈ ਹੋਰ ਉਪਾਅ ਯਤਨ ਕਰ ਦੋ। ਜੇ ਸੁੱਖ ਪੈਸਿਆਂ ਨਾਲ ਮਿਲਦੇ ਹੁੰਦੇ ਨਾ, ਤਾਂ ਦੁਨੀਆ ਨੇ ਖਰੀਦ ਲੈਣੇ ਸੀ। ਸੁੱਖ ਕਮਾਉਣੇ ਪੈਂਦੇ ਐ। ਰੱਬ ਦੀ ਯਾਦ ਵਿੱਚ ਬੈਠ ਕੇ ਪਰਮਾਤਮਾ ਦੀ ਬੰਦਗੀ ਕਰਦਿਆਂ ਹੋਇਆਂ, ਪਰਮਾਤਮਾ ਦੀ ਸਿਫਤ ਕਰਦੇ ਜੀਵਨ 'ਚ ਸੁੱਖ ਆਉਣਗੇ ਨਾ। ਤੇ ਜਿਹਦੇ ਜੀਵਨ 'ਚ ਸੁੱਖ ਆ ਗਏ, ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਨਿਰਾਸ਼ ਨਹੀਂ ਹੁੰਦਾ। ਨਿਰਾਸ਼ਤਾ ਤਾਂ ਉਹ ਬੰਦੇ ਦੇ ਕੋਲ ਹੁੰਦੀ ਨਹੀਂ ਜਿਸ ਬੰਦੇ ਦੀ ਜ਼ਿੰਦਗੀ 'ਚ ਗੁਰੂ ਸਾਹਿਬ ਦੀ ਪਾਵਨ ਬਾਣੀ ਆ ਜਾਂਦੀ ਹੈ। ਜੇ ਅਸੀਂ ਚਾਹੁੰਦੇ ਹਾਂ ਨਾ ਵੀ ਅਸੀਂ ਕਦੇ ਵੀ ਨਿਰਾਸ਼ ਨਾ ਹੋਈਏ, ਸਦਾ ਹੀ ਚੜ੍ਹਦੀ ਕਲਾ, ਸਦਾ ਸਾਡੇ ਅੰਦਰ ਦਾ ਟਿਕਾਅ, ਕਿਤੇ ਲਗਾਤਾਰ ਗੁਰਬਾਣੀ ਪੜ੍ਹ ਕੇ ਗੁਰਬਾਣੀ ਦੇ ਮੁਤਾਬਕ ਜ਼ਿੰਦਗੀ ਜਿਉਂ ਕੇ ਵੇਖੋ। ਅੱਜ ਤਾਂ ਸਾਨੂੰ ਆਪਣਾ ਹੀ ਜੀਵਨ ਬੁਰਾ ਜਿਹਾ ਲੱਗਦਾ ਹੈ, ਆਪਣਾ ਹੀ ਜੀਵਨ ਭਾਰ ਜੇ ਦੀ ਤਰ੍ਹਾਂ ਲੱਗਦਾ ਹੈ, ਪਰ ਜਦੋਂ ਸਾਡੀ ਜ਼ਿੰਦਗੀ ਵਿੱਚ ਗੁਰਬਾਣੀ ਆਊ ਨਾ ਜੀ, ਉਸ ਦਿਨ ਅਸੀਂ ਆਪਣੇ ਆਪ ਨੂੰ ਬਹੁਤ ਪਿਆਰ ਕਰਾਂਗੇ, ਆਪਣੇ ਆਪ ਦੀ ਸੰਭਾਲ ਕਰਾਂਗੇ। ਸਾਨੂੰ ਪਤਾ ਲੱਗ ਜਾਣਾ ਇਹ ਚੀਜ਼ ਦਾ, ਮੇਰੇ ਅੰਦਰ ਪਰਮਾਤਮਾ ਰਹਿੰਦਾ ਹੈ। ਫਿਰ ਸਾਨੂੰ ਗਿਲਾ ਸ਼ਿਕਵਾ ਤਾਂ ਜ਼ਿੰਦਗੀ ਨਾਲ ਸ਼ਿਕਾਇਤ ਤਾਂ ਕੋਈ ਰਹਿਣੀ ਨਹੀਂ। ਹੁਣ ਤਾਂ 20 ਸ਼ਿਕਾਇਤਾਂ ਨੇ ਬੰਦੇ ਦੀਆਂ, ਕਿੰਨੀਆਂ ਸ਼ਿਕਾਇਤਾਂ ਨੇ ਬੰਦੇ ਦੀਆਂ, ਰੋਜ਼ਾਨਾ ਸ਼ਿਕਾਇਤਾਂ ਨਾਲ ਭਰਿਆ ਪਿਆ, ਗੱਲਾਂ ਨਾਲ ਅੰਦਰੋਂ ਭਰਿਆ ਪਿਆ। ਪਰ ਜਿਸ ਦਿਨ ਗੁਰਬਾਣੀ ਜੀਵਨ ਚ ਆਈ, ਫਿਰ ਗੱਲਾਂ ਨਾਲ ਨਹੀਂ ਭਰੇਗਾ। ਫਿਰ ਤੇ ਬੰਦਾ ਕਹੇਗਾ ਕੋਈ ਰੱਬ ਦੀ ਗੱਲ ਹੋਵੇ ਤੇ ਵਧੀਆ ਗੱਲ ਆ। ਫਿਰ ਬੰਦਾ ਬੁਰੀਆਂ ਗੱਲਾਂ ਨਹੀਂ ਸੁਣਨਾ ਪਸੰਦ ਕਰਦਾ, ਫਿਰ ਚੰਗੀਆਂ ਗੱਲਾਂ ਹੀ ਸੁਣਨਾ ਪਸੰਦ ਕਰੇਗਾ, ਕਿਉਂਕਿ ਗੁਰਬਾਣੀ ਜ਼ਿੰਦਗੀ ਵਿੱਚ ਆ ਗਈ। ਤੇ ਸਾਹਿਬ ਜੀ ਕਹਿੰਦੇ ਨੇ ਇਹ ਵੀ ਖੇਡ ਤਾਂ ਬਣਦੀ ਹੈ ਜੇ ਜੀਵਨ ਵਿੱਚ ਕਰਮ ਹੋਏਗਾ। ਸਾਹਿਬ ਕਹਿੰਦੇ ਕਰਮੀ ਹੋਵੇ ਤਾਂ ਸਤਿਗੁਰ ਪਾਈਐ। ਜੇ ਕਰਮ ਬਣਾਇਆ ਹੋਊ, ਹੁਣ ਆਪਾਂ ਸਤਿਗੁਰੂ ਦੇ ਕੋਲ ਆ ਰਹੇ ਹਾਂ, ਕਰਮ ਬਣਾ ਰਹੇ ਹਾਂ, ਪਰ ਬਾਹਰੀ ਤੌਰ ਤੇ ਤੇ ਬਣ ਗਿਆ, ਪਰ ਅੰਦਰੋਂ ਤੇ ਮੰਗਣਾ ਪਏਗਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਤੂੰ ਸਮਰੱਥ ਵੱਡਾ, ਮੇਰੀ ਮੱਤ ਥੋਰੀ RAM। ਮਾਲਕ ਕਿਰਪਾ ਕਰ, ਤੂੰ ਬਹੁਤ ਵੱਡਾ, ਮੇਰੀ ਮੱਤ ਹੈ ਜਿਹੜੀ ਬਹੁਤ ਛੋਟੀ ਹੈ, ਮੇਰੀ ਛੋਟੀ ਜੀ ਮੱਤ ਵਿੱਚ ਤੂੰ ਆ ਕੇ ਬੈਠ ਜਾ। ਤੇ ਜਦੋਂ ਮੱਤ ਵਿੱਚ ਉਹ ਆ ਕੇ ਬੈਠ ਗਿਆ, ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਗੁਰੂ ਨੇ ਐਸੀ ਖੇਡ ਵਰਤਾਉਣੀ ਆ, ਆ ਜੀਵਨ ਨਾ ਪਿਆਰਾ ਲੱਗੂ। ਜਿਸ ਦਿਨ ਸਾਡੀ ਜ਼ਿੰਦਗੀ 'ਚ ਗੁਰਬਾਣੀ ਆ ਗਈ ਨਾ, ਉਸ ਦਿਨ ਅਸੀਂ ਇੱਕ ਗੱਲ ਜ਼ਰੂਰ ਸੋਚਾਂਗੇ, ਕਾਸ਼ ਕਿਤੇ ਪਹਿਲਾਂ ਪੜ੍ਹੀ ਹੁੰਦੀ। ਇੱਕ ਸ਼ਬਦ ਪੜ੍ਹ ਕੇ ਇੰਨੀ ਸ਼ਾਂਤੀ ਮਿਲਦੀ ਹੈ, ਇੱਕ ਸ਼ਬਦ ਪੜ੍ਹ ਕੇ ਇੰਨਾ ਟਿਕਾਅ ਮਿਲਦਾ ਹੈ। ਰਹੀ ਗੱਲ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਦੀ, ਤੁਸੀਂ ਗੁਰਬਾਣੀ ਪੜ੍ਹਨੀ ਸ਼ੁਰੂ ਕਰੋ, ਨਿਤਨੇਮ ਕਰਨਾ ਸ਼ੁਰੂ ਕਰੋ, ਬਖਸ਼ਿਸ਼ਾਂ ਗੁਰੂ ਦੀਆਂ ਤੁਹਾਡੇ ਮਗਰ ਮਗਰ ਆਉਣਗੀਆਂ। ਗੁਰੂ ਦੀ ਬਖਸ਼ਿਸ਼ ਇੰਨੀ ਕੁ ਵਰਤਣੀ ਹੈ, ਅਸੀਂ ਖੁਦ ਹੈਰਾਨ ਹੋਇਆ ਕਰਾਂਗੇ, ਸਾਨੂੰ ਗਿਲੇ ਹੀ ਨਹੀਂ ਰਹਿਣਾ ਕੋਈ। ਪਹਿਲੀ ਗੱਲ ਤੇ ਸਾਨੂੰ ਕੋਈ ਸ਼ਿਕਵਾ ਹੀ ਨਹੀਂ ਰਹਿਣਾ, ਕੋਈ ਸ਼ਿਕਾਇਤ ਹੀ ਨਹੀਂ ਰਹਿਣੀ ਪਰਮਾਤਮਾ ਨਾਲ। ਰੱਬ ਦਾ ਨਾਮ ਜਪਿਆ ਕੋਈ ਨਹੀਂ, ਸ਼ਿਕਾਇਤਾਂ ਰੱਬ ਨੂੰ 20 ਲਾਉਂਦਾ ਹੈ। ਮੇਰੀ ਗੱਲ ਆ ਨਹੀਂ ਮੰਨਦਾ, ਆ ਨਹੀਂ ਮੰਨਦਾ, ਮੈਂ ਆਹ ਅਰਦਾਸ ਕੀਤੀ। ਰੱਬ ਇੱਕੋ ਹੀ ਗੱਲ ਸਾਥੋਂ ਪੁੱਛੂ, ਤੂੰ ਨਾਮ ਦੱਸ ਮੇਰਾ ਕਿੰਨਾ ਜਪਿਆ। ਸ਼ਿਕਾਇਤਾਂ ਕਿੰਨੀਆਂ ਨੇ ਪ੍ਰਮਾਤਮਾ ਨਾਲ, ਗਿਲੇ ਕਿੰਨੇ ਨੇ, ਬੈਠਾ ਕਦੇ 2 ਮਿੰਟ ਨਹੀਂ, ਬੈਠਾ ਕਦੇ 2 ਘੜੀ ਨਹੀਂ ਉਹਦੀ ਯਾਦ 'ਚ। ਸ਼ਿਕਾਇਤਾਂ ਇੰਨੀਆਂ ਕੁ ਚੱਕੀ ਫਿਰਦਾ ਹੈ, ਇੰਨੀਆਂ ਕੁ ਸ਼ਿਕਾਇਤਾਂ ਚੱਕੀ ਫਿਰਦਾ ਹੈ, ਕਦੇ 2 ਮਿੰਟ ਵੀ ਉਹਦੀ ਯਾਦ ਵਿੱਚ ਨਹੀਂ ਬੈਠ ਕੇ ਵੇਖਿਆ। ਤੇ ਜਿਸ ਦਿਨ ਬੈਠਣ ਲੱਗ ਗਏ ਨਾ, ਉਹਦੇ ਗੱਲ ਬਣ ਜਾਏਗੀ, ਅੰਦਰ ਟਿਕ ਜਾਣਾ। ਤੇ ਜਿਹੜੇ ਉਹਦੀ ਯਾਦ ਵਿੱਚ ਬੈਠਦੇ ਆ ਨਾ, ਜਿਹੜੇ ਉਹਨੂੰ ਪਿਆਰ ਕਰਦੇ ਆ ਨਾ, ਉਹਨਾਂ ਦੀ ਇੱਕ ਘਟਨਾ ਮੈਂ ਇਤਿਹਾਸ ਵਿੱਚੋਂ ਸਾਂਝੀ ਕਰਾਂ। ਗੁਰਦਾਸਪੁਰ ਜ਼ਿਲ੍ਹੇ ਦਾ ਇੱਕ ਪਿੰਡ ਹੈ ਧਾਰੋਵਾਲ। ਉੱਥੇ ਇੱਕ ਪਰਿਵਾਰ ਰਹਿੰਦਾ ਹੈ ਭਾਈ ਮਿਹਰ ਸਿੰਘ ਦਾ ਔਰ ਉਹਨਾਂ ਦੀ ਧਰਮ ਸੁਪਤਨੀ। ਹੁਣ ਪਰਿਵਾਰ ਬੜਾ ਗੁਰਬਾਣੀ ਪੜ੍ਹਨ ਵਾਲਾ ਹੈ, ਬੜਾ ਨਿਤਨੇਮ ਕਰਨ ਵਾਲਾ ਹੈ। ਰੱਬ ਦੀ ਖੇਡ ਵਰਤੀ, ਭਾਈ ਮਿਹਰ ਸਿੰਘ ਦੇ ਘਰ ਇੱਕ ਸੁਪੁੱਤਰ ਨੇ ਸਮਾਂ ਪੈ ਕੇ ਜਨਮ ਲਿਆ, ਜਿਹਦਾ ਨਾਮ ਮਾਂ ਪਿਓ ਨੇ ਲਛਮਣ ਸਿੰਘ ਰੱਖਿਆ। ਗੁਰੂ ਦੀ ਬਖਸ਼ਿਸ਼ ਸੁਣਿਓ, ਲਛਮਣ ਸਿੰਘ ਨਾਮ ਰੱਖਿਆ, ਗੁਰਸਿੱਖੀ ਅਸੂਲਾਂ ਦੇ ਮੁਤਾਬਕ ਪਾਲਣ ਪੋਸ਼ਣ ਕੀਤਾ, ਕਿਉਂਕਿ ਸਿੱਖ ਦੇ ਘਰ ਦਾ ਅਸੂਲ ਹੋਣਾ ਚਾਹੀਦਾ ਹੈ, ਮੁੱਢ ਤੋਂ ਹੀ ਇਹ ਸੁਭਾਅ ਹੋਣਾ ਚਾਹੀਦਾ ਹੈ, ਜਦੋਂ ਵੀ ਕੋਈ ਨਵੇਂ ਬੱਚੇ ਦਾ ਘਰੇ ਜਨਮ ਹੋਵੇ, ਸਿੱਖ ਉਹਨੂੰ ਗੁਰਬਾਣੀ ਦੀ ਗੁੜ੍ਹਤੀ ਦੇ ਕੇ ਹੀ ਪਾਲਦਾ ਹੈ। ਨਿਤਨੇਮ ਦੇ ਵਾਤਾਵਰਨ ਵਿੱਚ ਬੱਚਾ ਪਾਲਿਆ ਜਾਂਦਾ ਹੈ। ਜਿਹੜੇ ਬੱਚੇ ਨੂੰ ਨਿਤਨੇਮ ਦੇ ਵਾਤਾਵਰਨ ਵਿੱਚ ਪਾਲਿਆ ਜਾਂਦਾ ਹੈ, ਉਹਦਾ ਜੀਵਨ ਹੈ ਜਿਹੜਾ ਉਹ ਬੜਾ ਚੜ੍ਹਦੀ ਕਲਾ ਵਾਲਾ ਹੁੰਦਾ ਹੈ। ਅੱਜ ਇਹ ਚੀਜ਼ਾਂ ਸਾਡੇ ਘਰਾਂ ਵਿੱਚੋਂ ਅਲੋਪ ਹੁੰਦੀਆਂ ਜਾ ਰਹੀਆਂ ਨੇ। ਅੱਜ ਤੇ ਉਸੇ ਕਮਰੇ 'ਚ ਬੱਚੇ ਦਾ ਜਨਮ ਹੋਇਆ ਹੁੰਦਾ, ਉੱਥੇ ਟੀਵੀ ਚੈਨਲ ਵੱਡੀ ਆਵਾਜ਼ ਤੇ ਚੱਲ ਰਿਹਾ ਹੁੰਦਾ ਹੈ, ਉੱਥੇ ਮੋਬਾਈਲ ਫੋਨ ਤੇ ਚੱਲ ਰਿਹਾ ਹੁੰਦਾ ਸਭ ਕੁਝ, ਜਿਹਦੇ ਨਾਲ ਬੱਚੇ ਦੀ ਜਿਹੜੀ ਸਾਈਕੀ ਤੇ ਉਹ ਅਸਰ ਪੈਣਾ ਹੀ ਪੈਣਾ, ਕਿਉਂਕਿ ਸ਼ੈਤਾਨ ਤਾਂ ਆਪ ਹੀ ਬਣਾ ਰਹੇ ਆ। ਬਣਾਉਣਾ ਤੇ ਸੀ ਗੁਰਮੁਖ, ਪਰ ਬਣਾ ਦਿੱਤਾ ਸ਼ੈਤਾਨ। ਜਿਹੜੀ ਚੀਜ਼ ਕੰਨਾਂ ਦੇ ਵਿੱਚ ਬੇਸ਼ੱਕ ਬੱਚਾ ਤੁਰ ਨਹੀਂ ਸਕਦਾ, ਬੋਲ ਨਹੀਂ ਸਕਦਾ, ਪਰ ਉਹਦੀ ਸੁਣਨ ਸ਼ਕਤੀ ਪਹਿਲੇ ਦਿਨ ਤੋਂ ਹੀ ਤੇਜ਼ ਹੈ। ਜੋ ਉਹਦੇ ਕੰਨ ਕੋਲੇ ਸੁਣਾਇਆ ਜਾ ਰਿਹਾ ਹੈ, ਉਹ ਤੇ ਅਸਰ ਛੱਡ ਰਿਹਾ ਹੈ। ਹੁਣ ਫਿਰ ਅਸੀਂ ਇਹ ਕਿੱਥੋਂ ਸਮਝ ਲਾਂਗੇ ਵੀ ਜਿਹਦੇ ਅੱਜ ਇੱਕ ਦਿਨ ਦੇ ਬੱਚੇ ਦੇ ਕੋਲ ਬੁਰੇ ਗੀਤ ਚੱਲ ਰਹੇ ਹੈ, ਬੁਰੀਆਂ ਗੱਲਾਂ ਬੋਲੀਆਂ ਜਾ ਰਹੀਆਂ ਨੇ, ਗੰਦਗੀ ਭਰੇ ਸ਼ਬਦ ਬੋਲੇ ਜਾ ਰਹੇ ਹੈ, ਉਹ 18 ਸਾਲ ਦੀ ਉਮਰ 'ਚ ਜਾ ਕੇ ਮੁਖੋਂ ਬਾਣੀ ਕੱਢੂਗਾ ਤਾਂ ਆਸ ਛੱਡੀ ਜਾ ਸਕਦੀ ਆ, ਕਿਉਂਕਿ ਜਿੱਦਾਂ ਦੀ ਸਾਈਕੀ ਹੈ, ਕੋਲ ਸੁਣਾਈ ਦੇਵੇਗਾ, ਉਦਾਂ ਦਾ ਉਹਦੇ ਦਿਮਾਗ ਤੇ ਅਸਰ ਹੋਣਾ, ਪ੍ਰਭਾਵ ਤਾਂ ਪੈਂਦਾ ਹੀ ਹੈ ਜੀ ਮਾਹੌਲ ਦਾ। ਹੁਣ ਲਛਮਣ ਸਿੰਘ ਬੜੇ ਗੁਰਬਾਣੀ ਦੇ ਵਾਤਾਵਰਨ ਵਿੱਚ ਪਲਿਆ।